ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ Chahal Dairy Farm YouTube ਤੇ Facebook channel ਤੇ।
ਠੀਕ ਗੱਲ ਜੀ।
ਅੱਜ ਦੀ ਵੀਡੀਓ ਆਪਾਂ ਘਰੇਲੂ ਘਰੋਂ ਬਣਾਉਣੇ ਆ ਬਾਈ, ਤੇ ਵੀਰ ਦੇ ਘਰੇਲੂ ਪਸ਼ੂ ਨੇ ਤੇ ਉਹ ਦਿਖਾਵਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ, ਪਹਿਲਾਂ ਨਾਮ ਦੱਸ ਦਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਗੁਰਬਚਨ ਸਿੰਘ ਮੱਤੀ।
ਤੇ ਪਿੰਡ ਮੱਤੀ ਤੇ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਗਿਆ ਬਾਈ।
ਮੱਤੀ ਮੱਤੀ। ਮਾਨਸਾ ਜ਼ਿਲ੍ਹੇ ਦਾ ਪਿੰਡ ਆ ਗਿਆ, ਭੀਖੀ ਤਹਿਸੀਲ ਹੈ।
ਧਨੌਲੇ ਤੋਂ ਜਿਹੜਾ ਭੀਖੀ ਰੋਡ ਹੈਗਾ, ਉਹ ਰੋਡ ਤੇ ਪਿੰਡ ਆ।
ਉਹ ਰੋਡ ਤੇ ਪਿੰਡ ਮੱਤੀ ਪਿੰਡ ਹੈ ਮੱਤੀ।
ਤੇ ਆਹ ਝੋਟੀ ਵੇਚਣੀ ਆ ਵੀ ਅੱਜ?
ਹਾਂਜੀ ਹਾਂਜੀ।
ਲੈ ਵੀ ਆਹ ਝੋਟੀ ਵੇਚਣੀ ਆ ਬਾਈ ਨੇ, ਪਲੂਣ ਝੋਟੀ ਆ।
ਹਾਂਜੀ ਹਾਂਜੀ।
ਘਰ ਦੀ ਝੋਟੀ ਆ ਇਹ?
ਘਰ ਦੀ ਹੈ ਜੀ, ਘਰ ਦੀ ਹੈ।
ਤੇ ਜਿਵੇਂ ਇਹਦਾ ਮਾਂ ਦਾ ਦੁੱਧ ਰਿਕਾਰਡ ਕਿੰਨਾ ਕੁ ਸੀਗਾ?
ਵਧੀਆ ਤੀ ਦਾ ਮਾਂ ਤੁਹਾਡਾ ਹੋਊਗਾ ਜੀ 15।
15 ਕਿਲੋ ਜੀ।
15।
ਲੈ ਵੀ ਘਰੇਲੂ ਝੋਟੀ ਆ, ਪਹਿਲਾਂ ਸਿੰਗ ਸੁੰਗ ਚੈੱਕ ਕਰੋ, ਬਹੁਤ ਹੀ ਸੋਹਣਾ ਲੱਗਿਆ ਹੈਗਾ। ਤੇ ਮੂਰਾ 'ਚ ਹੀ ਆ ਗਈ ਬਾਈ।
ਹਾਂਜੀ।
ਬਾਕੀ ਤੋਰ ਕੇ ਦਿਖਾਉਣੇ ਆ ਕਿਰਾਂ ਤੁਹਾਨੂੰ, ਤੋਰਿਓ ਅੰਕਲ ਇਹਨੂੰ।
ਤੋਰ ਦੇ ਜੀ।
ਵਧੀਆ ਕੱਦ ਵਜਨ ਵਾਲੀ ਝੋਟੀ ਆ ਬਾਈ। ਫਿਰ ਪੁੱਛਦੇ ਆ ਬਾਈ ਤੋਂ ਵੀ ਕਿੰਨੇ ਕੁ ਦਿਨ ਬਾਕੀ ਨੇ ਤੇ ਕੀ ਰੇਟ ਰੂਟ ਆ।
ਫੜ ਜਾ। ਇੱਧਰ ਹੀ ਲਿਆਵਾਂ ਹੁਣ।
ਬਾਹ ਉਧਰ ਹੀ ਲੈ ਜੀ,
ਉਹ ਭੱਜਦੀ ਹੈ ਥੋੜੀ, ਡਰਦੀ ਬਾਹਰ।
ਥੋੜਾ ਜਿਹਾ ਡਰਦੀ ਆ ਬਾਈ।
ਕਿਧਰ ਨਹੀਂ ਜਾਂਦੀ ਤਾਂ।
ਇਹ ਵੀ ਅਡਰ ਚੈੱਕ ਕਰੋ ਕਿਰਾਂ ਝੋਟੀ ਦਾ ਤੁਸੀਂ। ਕਿੰਨੇ ਕੁ ਦਿਨ ਪਏ ਆ ਜੀ ਇਹਦੇ?
ਇਹ ਪਏ ਨੇ 10 ਦਿਨ ਹੈ ਜੀ, ਪੂਰੇ 10 ਦਿਨ ਪਏ ਨੇ।
ਤਰੀਕ ਦਿਨ ਪੂਰੇ ਹੋਣ ਚਾਹੇ 10 ਦਿਨ ਬਾਕੀ ਨੇ।
10 ਪਏ ਨੇ।
ਲੈ ਵੀ ਬਾਕੀ ਉੱਤੇ ਥੱਲੇ ਹੋ ਜਾਂਦੇ ਨੇ ਹਜੇ। ਤੇ ਲਾਉਣੀ ਆਉਂਦੀ ਆ ਵਧੀਆ ਅਡਰ, ਫੁੱਟ ਫੁੱਟ ਤੇ ਥਣ ਪਿਆ ਬਈ।
ਠੰਡੀ ਹੈ ਝੋਟੀ।
ਤੇ ਵਧੀਆ ਠੰਡੀ ਸੀਲ ਹੈਗੀ। ਬਾਕੀ ਘਰੂ ਆ ਥੋੜੀ ਜਿਹੀ, ਤਾਂ ਕਰਕੇ ਡਰਦੀ ਆ, ਬਾਹਰ ਨਹੀਂ ਕੱਢੀ ਬਾਈਆਂ ਨੇ ਕਦੇ।
ਹਾਂਜੀ ਹਾਂਜੀ।
ਸਿੰਗ ਸੁੰਗ ਵਾਲਾ ਚੰਗਾ ਲੱਗਿਆ। ਕਿੰਨੀ ਕੁ ਉਮਰ ਹੋਊ ਜੀ ਇਹਦੀ?
ਇਹਦੀ ਉਮਰ ਹੋਊਗੀ
ਉਹ ਤਾਂ ਦੋ ਦੰਦ ਹੀ ਆ ਬਈ, ਤੀਜਾ ਹੁਣ ਤੋੜਿਆ ਇਹਨੇ।
2.5 ਸਾਲ ਦੀ ਹੋਈ ਤਾਂ।
ਉਹ ਵੀ ਚੈੱਕ ਕਰੋ, ਕੁਆਲਿਟੀ ਵਧੀਆ ਹੈਗੀ ਜੇ ਕਿਸੇ ਨੇ ਲੈਣੀ ਹੋਵੇ।
ਦੁੱਧ ਬਾਈ ਇਹਦਾ ਸੇਵਾ 'ਤੇ ਡਿਪੈਂਡ ਆ ਹੈ ਨਾ, ਜਿਵੇਂ ਘੱਟ ਸੇਵਾ ਕਰ ਲਓਗੇ ਘੱਟ ਦੇ ਦੂਗੀ, ਜੇ ਵਧੀਆ ਸੇਵਾ ਕਰੋਗੇ ਤਾਂ ਵੱਧ ਦੇ ਦੂ।
ਤੇ ਮੋਬਾਇਲ ਨੰਬਰ ਫਿਰ ਬੋਲੋਗੇ?
ਇਹ ਤੂੰ ਮਗਰੋਂ ਲਾ ਦੀ।
ਚੱਲ ਮੋਬਾਇਲ ਨੰਬਰ ਸਕਰੀਨ ਤੇ ਲਾ ਦਾਂਗੇ ਬਈ ਆਪਾਂ ਥੱਲੇ। ਤੇ ਅੰਕਲ ਕਹਿੰਦਾ ਐ ਯਾਦ ਨਹੀਂ ਆਪਾਂ ਨੂੰ।
ਇੱਕ ਵੱਛੀ ਅੰਕਲ ਲਵੇ, ਰੇਟ ਦੋਨਾਂ ਦਾ ਹੀ ਕਰਾ ਦਾਂਗੇ।
ਲੈ ਵੀ ਇੱਕ ਆਹ ਵੱਛੀ ਅੰਕਲ ਲਵੇ। ਕਿੰਨੀ ਕੁ ਉਮਰ ਹੈ ਜੀ ਇਹਦੀ?
8 ਮਹੀਨੇ ਦੀ ਆ।
ਤੇ ਜਿਵੇਂ ਇਹਦੀ ਮਾਂ ਤੀ ਜਿਹੜੀ, ਉਹਦੇ ਥੱਲੇ ਦੁੱਧ ਕਿੰਨਾ ਕੁ ਤੀ?
ਦੁੱਧ ਜਿਹੜਾ ਹੈਗਾ ਤੀ 18 ਕਿਲੋ 15।
18 ਕਿਲੋ ਜੀ।
ਹਾਂ, ਪੂਰੀ ਚੰਗੀ ਤੀ।
ਲੈ ਵੀ 18 ਕਿਲੋ ਵਾਲੀ ਦੀ ਵੱਛੀ ਆ ਗਈ ਇਹ। ਵਧੀਆ ਕੱਦ ਵਜਣਾ ਹੈਗਾ। ਸਾਲ ਕੇ ਸਮਾਈ ਵਧੀਆ ਕਰਕੇ ਬਾਈ, ਅਸਲ ਤਾਂ 6 ਮਹੀਨੇ ਵਧੀਆ ਸਮਾਈ ਕਰ ਲਈ, ਟੀਕਾ ਲੈ ਲੂਗੀ।
ਹਾਂ, 6 ਮਹੀਨੇ ਸਮਾਈ ਕਰ।
ਤੇ ਇਹ ਵੀ ਘਰੇਲੂ ਘਰੀ ਆ ਬਾਈ ਦਾ ਵੀ ਹੈਗੀ, ਉਹੀ ਵੀਰ ਲਵੇ। ਲੈ ਵੀ ਝੋਲੀ ਚੈੱਕ ਕਰੋ। ਬਾਕੀ ਥੋੜਾ ਜਿਹਾ ਬਾਈ ਡਰਦੀ ਹੈਗੀ ਤਾਂ ਕਰਕੇ, ਉਹ ਸਿੰਗਲ ਚਾਰ ਹੀ ਥਣ ਨੇ, ਕੋਈ ਖੋਟ ਛਾਂ ਨਹੀਂ ਹੈਗੀ।
ਇੱਥੇ ਦੂਰੋਂ ਆ ਦੂਰੋਂ।
ਤੇ ਇਹਦਾ ਰੇਟ ਕੀ ਕਰਤਾ?
15 15।
15,000 ਕਰਤਾ ਬਈ ਇਹਦਾ ਰੇਟ। ਬਾਕੀ ਮਾਨਤਾਨ ਵਧੀਆ ਹੋ ਜੂ।
ਉਹਦਾ 15 ਕਰਿਆ ਥੋੜਾ।
ਝੋਟੀ ਦਾ ਜਿਹੜਾ ਬਾਈ ਫੋਨ ਤੇ ਕਰੂਗਾ। ਦੋਨਾਂ ਜਾਨਵਰਾਂ 'ਚ ਕੋਈ ਵੀ ਪਸ਼ੂ ਪਸੰਦ ਆ ਤਾਂ ਫੋਨ ਲਾ ਲਿਓ ਬਾਈ।
ਉਰੋਂ ਉਰੋਂ ਲਾ।